ਬਾਈ ਜਿਹੜਾ 70-70 ਹਜ਼ਾਰ ਵਾਲਾ ਸ਼ੌਂਕ ਹੈ, ਆਪਾਂ 300 ਚ ਵੀ ਪੂਰਾ ਕਰ ਦਿਆਂਗੇ।
ਅੱਛਾ।
ਹਾਂ, ਹੁਣ ਕਈ ਨਾ ਕਮੈਂਟਾਂ 'ਚ ਮੇਰੇ ਸੱਜਣ ਹੁੰਦੇ ਨੇ, ਉਹ ਲਿਖੀ ਜਾਣਗੇ ਗੱਪ ਫਲਾਨਾ ਧਿਉਂਕਾ ਇਉਂਕਾ, ਠੀਕ ਹੈ। ਅਸੀਂ ਇਹ ਕਹਿਣੇ ਵੀ 300 ਦੀ ਸ਼ੀਸ਼ੀ ਸਾਥੋਂ ਲੈ ਜਾਓ, ਠੀਕ ਹੈ ਜੀ।
ਹੂੰ
ਜੇ ਤੁਹਾਨੂੰ ਨਾ ਚੰਗੀ ਲੱਗੀ ਤਾਂ ਖੁੱਲੀ ਖਲਾਈ ਵਾਪਸ ਕਰ ਦਿਓ ਆਪਦੇ ਪੈਸੇ।
ਮਤਲਬ ਸੇਵਾ ਹੀ ਹੈ ਤਾਂ।
ਹਾਂ, ਵੀਡੀਓ ਸ਼ੇਅਰ ਦਿਖਾ ਦੇ ਤੁਹਾਡੀ ਤਾਂ ਵੀ ਕੋਈ ਚੱਕਰ ਨਹੀਂ ਹੈਗੀ।
ਵੀਡੀਓ ਸ਼ੇਅਰ ਦਿਖਾ ਦਿਓ ਬਸ। ਹਾਂ, ਗੱਲ ਇਹ ਆ ਵੀ ਆਹ ਲੈ ਜਾਓ ਭਾਈ ਵੀਡੀਓ ਸ਼ੇਅਰ ਦਿਖਾ ਕੇ, ਜਿਹਦੇ ਦੰਦ ਦੁਖਦੇ ਨੇ ਜਾਂ ਕੋਈ ਦਿੱਕਤ ਆ। ਲੈ ਮੈਂ ਕਹਿਣਾ ਜਿਹੜਾ ਬੰਦਾ ਤੁਹਾਡੀ ਕਾਰ 'ਚ ਬਹਿ ਗਿਆ, ਉਹ 5 ਮਿੰਟ ਤਾਂ ਐਂ ਮੰਤਰ ਮੁਗਧ ਹੋਇਆ ਰਹੂਗਾ ਵੀ ਯਾਰ ਪਾਇਆ ਕੀ ਹੋਇਆ, ਲਾਇਆ ਕੀ ਹੋਇਆ ਗੱਡੀ 'ਚ, ਹਨਾ ਬਾਈ? ਕੁਛ ਕੁ ਸੌਆਂ 'ਚ ਜਿਹੜਾ ਲੱਖ ਵਾਲਾ ਗਾ ਉਹ ਅੱਛਾ।
ਹਾਂਜੀ ਹਾਂਜੀ ਬਾਈ, ਉਹ ਵੀ ਓਨੇ ਦਾ ਜੀ। ਜਿਵੇਂ ਕਿ ਕਰੀਡ ਅਵੈਂਟਸ ਹੈ ਜਿਹੜਾ ਵਿਰਾਟ ਕੋਹਲੀ ਲਾਉਂਦਾ ਹੈਗਾ, ਆਹ ਮਸਕ ਸਫੀ ਪਿਆ ਤੁਹਾਡੇ ਸਾਹਮਣੇ ਜਿਹੜਾ ਹਰਭਜਨ ਸਿੰਘ ਯੂਜ਼ ਕਰਦਾ ਹੈ, ਆਹ ਗੂਚੀ ਫਲੋਰਾ ਪਿਆ ਆਲੀਆ ਭੱਟ ਯੂਜ਼ ਕਰਦੀ ਹੈ।
ਹੂੰ ਹੂੰ ਜੀ ਜੀ ਬਿਲਕੁਲ। ਹੂੰ
ਕਿਹੜੇ ਕਿਹੜੇ ਐਕਟਰਾਂ ਦੇ, ਪਲੇਅਰਾਂ ਦੇ, ਹਨਾ ਬਾਈ, ਸਿੰਗਰਾਂ ਦੇ ਨਾਮ ਲਈਏ।
ਹੂੰ ਅੱਛਾ, ਠੀਕ ਆ।
ਲਾਇਓ ਕੱਲੀ ਲੌਬੀ 'ਚ, ਕਮਰੇ 'ਚ ਸਾਡੀ ਗਾਰੰਟੀ ਹੈ। ਜਿਵੇਂ ਤੁਸੀਂ ਏਸੀ ਦਾ ਦਰਵਾਜ਼ਾ ਬੰਦ ਕਰਕੇ ਰੱਖਦੇ ਹੋ ਨਾ ਵੀ ਕੂਲਿੰਗ ਨਾ ਬਾਹਰ ਲੱਗ ਜੇ, ਤੁਸੀਂ ਇੱਕ ਵਾਰੀ ਇਹ ਲਾ ਕੇ ਦਰਵਾਜ਼ਾ ਬਾਹਰ ਬੰਦ ਕਰ ਦਿਓ, 5-5 ਦਿਨ ਖੁਸ਼ਬੂ ਨਹੀਂ ਜਾਊ, ਸਾਡੀ ਗਾਰੰਟੀ ਹੈ ਜੀ।
ਹਾਂ,
ਵੀਰੇ
ਜਦੋਂ ਅਸੀਂ ਆਹੀ ਪਰਫਿਊਮ ਵੱਡੇ ਸ਼ੋਰੂਮਾਂ 'ਚ ਲੈਣ ਵੜ ਜਾਈਏ ਨਾ, ਬਾਹਲੇ ਤਾਂ ਇਹਨਾਂ 'ਚੋਂ ਲੱਖ ਲੱਖ ਦੇ ਪਏ ਹੋਣਗੇ। ਕੁਛ ਕੁ ਐਸੇ ਨੇ, ਮੈਂ ਮੋਟੀ ਜੀ ਗੱਲ ਕਰਦਾ ਵੀ 4-5 ਹਜ਼ਾਰ ਵਾਲੇ ਤਾਂ ਹੈਗੇ ਹੀ ਹੈਗੇ ਨੇ, ਜਿਵੇਂ ਸ਼ਨੈਲ ਹੋਇਆ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ Longowalia Gobind Singh ਪੇਜ ਤੇ। ਲੈ ਵੀ ਬਾਈ ਨਿੰਮੇ ਕੋਲੇ ਖੜੇ ਆ, ਦੀਪਕ ਢਾਬੇ ਦੇ ਜਮਾਂ ਸਾਹਮਣੇ। ਇੱਥੋਂ ਦੀ ਜਦੋਂ ਤੁਸੀਂ ਪਹਿਲਾਂ ਲੰਘਦੇ ਹੋਵੋਗੇ ਨਾ, ਤੜਕਿਆਂ ਦੀਆਂ ਖੁਸ਼ਬੂ ਆਉਂਦੀਆਂ ਹੋਣਗੀਆਂ ਵੱਖੋ ਵੱਖਰੇ ਤੜਕਿਆਂ ਦੀਆਂ, ਪਰ ਹੁਣ ਜਦੋਂ ਤੁਸੀਂ ਲੰਘੋਗੇ ਤੁਹਾਨੂੰ ਵੱਖੋ ਵੱਖਰੀਆਂ ਖੁਸ਼ਬੂਆਂ ਅਤਰ ਦੀਆਂ ਤੇ ਸੈਂਟਾਂ ਦੀਆਂ ਆਉਣਗੀਆਂ, ਪਰਫਿਊਮਾਂ ਦੀਆਂ, ਹਨਾ? ਆਉਂਦੀਆਂ ਨੇ ਜੀ। ਮੈਂ ਕਹਿਣਾ ਮੈਨੂੰ ਤਾਂ ਆਉਂਦੀ ਆ, ਖਿੱਚ ਲਿਆਉਂਦੀ ਆ ਜਦੋਂ ਮੈਂ ਲੰਘਦਾ ਉਹਨਾਂ ਅੰਦਰਾਂ ਵੜਦਾ ਫਿਰ ਮੈਂ, ਬਹੁਤ ਘੈਂਟ ਖੁਸ਼ਬੂ ਆਉਂਦੀ ਹੈ ਜੀ ਸੜਕ ਤੇ ਖੜ ਕੇ ਵੀ। ਅੱਛਾ, ਅਤਰ ਦੀ ਗੱਲ ਆਪਾਂ ਨੇ ਬਹੁਤ ਕਰ ਲਈ ਜੀ, ਅਤਰ ਬਾਰੇ ਜਾਣਕਾਰੀ ਵੀ ਦੇਵਾਂਗੇ, ਪਰ ਅੱਜ ਬਾਈ ਜੀ ਪਰਫਿਊਮ ਬਾਰੇ ਜਾਣਕਾਰੀ ਦੇਣੀ ਆ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਗੋਬਿੰਦ ਲੌਂਗੋਵਾਲ ਜੀ, ਤੁਹਾਡਾ ਸ਼ਾਮਾ ਅਤਰਜ ਧਨੌਲਾ ਦੀ ਬ੍ਰਾਂਚ ਤੇ ਬਹੁਤ ਬਹੁਤ ਸਵਾਗਤ ਹੈ ਜੀ, ਧੰਨਵਾਦ।
ਧੰਨਵਾਦ, ਧੰਨਵਾਦ ਬਾਈ ਜੀ। ਗੱਲ ਐ ਆ ਜੀ, ਆਹ ਪਏ ਨੇ, ਕਿਤੇ ਕਿਤੇ ਤਾਂ ਮੈਨੂੰ ਲੱਗਦਾ ਹੈ ਲੱਖ ਲੱਖ ਰੁਪਏ ਦੇ ਵੀ ਮਿਲਦੇ ਹੋਣਗੇ, ਹਨਾ ਜੀ?
ਹਾਂਜੀ ਹਾਂਜੀ ਬਿਲਕੁਲ ਵੀਰੇ,
ਜਦੋਂ ਅਸੀਂ ਆਹੀ ਪਰਫਿਊਮ ਵੱਡੇ ਸ਼ੋਰੂਮਾਂ 'ਚ ਲੈਣ ਵੜ ਜਾਈਏ ਨਾ, ਬਾਹਲੇ ਤਾਂ ਇਹਨਾਂ 'ਚੋਂ ਲੱਖ ਲੱਖ ਦੇ ਪਏ ਹੋਣਗੇ। ਕੁਛ ਕੁ ਐਸੇ ਨੇ, ਮੈਂ ਮੋਟੀ ਜੀ ਗੱਲ ਕਰਦਾ ਵੀ 4-5 ਹਜ਼ਾਰ ਵਾਲੇ ਤਾਂ ਹੈਗੇ ਹੀ ਹੈਗੇ ਨੇ, ਜਿਵੇਂ ਸ਼ਨੈਲ ਹੋਇਆ, ਵਰਸਾਚੇ ਹੋਇਆ, ਬਹੁਤ ਨੇ ਹਨਾ ਜੀ, ਗੁੱਚੀ ਫਲੋਰਾ। ਅੱਛਾ ਬਾਈ ਜੀ, ਆਪਾਂ ਇਹੀ ਦੱਸੋ ਸਭ ਤੋਂ ਪਹਿਲਾਂ ਵੀ ਤੁਸੀਂ ਕਿੰਨੇ ਦੇ ਦਿਓਗੇ?
ਆਪਾਂ ਬਾਈ ਇਹ ਐ ਮੰਨ ਲਓ ਵੀ ਸੌਆਂ 'ਚ ਹੀ ਦੇ ਦਾਂਗੇ, ਕੁਛ ਕੁ ਸੌਆਂ 'ਚ।
ਕੁਛ ਕੁ ਸੌਆਂ 'ਚ ਜਿਹੜਾ ਲੱਖ ਵਾਲਾ ਗਾ ਉਹ ਅੱਛਾ।
ਹਾਂਜੀ ਹਾਂਜੀ ਬਾਈ, ਉਹ ਵੀ ਓਨੇ ਦਾ ਜੀ। ਜਿਵੇਂ ਕਿ ਕਰੀਡ ਅਵੈਂਟਸ ਹੈ ਜਿਹੜਾ ਵਿਰਾਟ ਕੋਹਲੀ ਲਾਉਂਦਾ ਹੈਗਾ, ਆਹ ਮਸਕ ਸਫੀ ਪਿਆ ਤੁਹਾਡੇ ਸਾਹਮਣੇ ਜਿਹੜਾ ਹਰਭਜਨ ਸਿੰਘ ਯੂਜ਼ ਕਰਦਾ ਹੈ, ਆਹ ਗੂਚੀ ਫਲੋਰਾ ਪਿਆ ਆਲੀਆ ਭੱਟ ਯੂਜ਼ ਕਰਦੀ ਹੈ।
ਹੂੰ ਹੂੰ ਜੀ ਜੀ ਬਿਲਕੁਲ। ਹੂੰ
ਕਿਹੜੇ ਕਿਹੜੇ ਐਕਟਰਾਂ ਦੇ, ਪਲੇਅਰਾਂ ਦੇ, ਹਨਾ ਬਾਈ, ਸਿੰਗਰਾਂ ਦੇ ਨਾਮ ਲਈਏ।
ਹੂੰ
ਆਪਣੇ ਕੋਲੇ Armani Code, Burberry, CK1, Hugo Boss, ਹਸਨ ਊਦਾ ਦੇ ਜਿਹੜੇ ਬਣਾਏ ਹੋਏ ਸਾਡੇ ਆਪ ਦੇ ਇਤਰ ਊਦ ਵੀ ਨੇ ਤੇ ਉਹਨਾਂ ਤੋਂ ਪਰਫਿਊਮ ਵੀ ਤਿਆਰ ਕੀਤੇ ਹੋਏ ਨੇ, ਜਿਨ੍ਹਾਂ ਦੀ ਕੀਮਤ 50-50 ਹਜ਼ਾਰ, 40-40 ਹਜ਼ਾਰ, 30-30 ਹਜ਼ਾਰ ਹੈ, ਕਿਸੇ ਦੀ 10,000 ਵੀ ਹੈਗੀ ਆ।
ਹੂੰ ਜੀ। ਬਿਲਕੁਲ,
ਆਪਾਂ ਸਾਰੇ ਇੱਕੋ ਹੀ ਕੀਮਤ ਤੇ ਦੇ ਦਿਆਂਗੇ।
ਸਿਰਫ 100 ਸੂ ਦੇ ਗੇੜੇ 'ਚ ਨਾ, ਹਾਂ ਗੇੜੇ ਦੇ ਵਿੱਚ 100 ਦੇ ਗੇੜੇ 'ਚ।
ਹਾਂ ਬਾਈ, ਨੇੜੇ ਬਾਈ ਨੇੜੇ।
ਅੱਛਾ ਤੁਹਾਨੂੰ ਦੱਸਦਾ ਬਾਈ, ਇਹ ਅਰਬੀ ਅਤਰ ਨੇ ਇਹਨਾਂ ਕੋਲੇ, ਇਤਰ ਕਹਿ ਦਿੰਦੇ ਆਪਾਂ ਜਿਹੜੇ ਸੇਖ ਲਾਉਂਦੇ ਨੇ, ਸੇਮ ਉਹੀ ਨੇ। ਹੁਣ ਆਪਾਂ ਹਿਸਾਬ ਲਾ ਲਓ ਵੀ ਉਹ ਕਿੰਨੇ ਕੁ ਮਹਿੰਗੇ ਹੁੰਦੇ ਹੋਣਗੇ। ਪਰ ਇੱਥੇ ਬਾਈ ਜੇ ਅਤਰ ਦੀ ਗੱਲ ਕਰੀਏ, ਸਭ ਤੋਂ ਛੋਟੀ ਸੀਸੀ ਤੁਸੀਂ ਕਿੰਨੇ ਦੀ ਦੇ ਦੋਗੇ?
ਸਭ ਤੋਂ ਛੋਟੀ ਸ਼ੀਸ਼ੀ ਬਾਈ 300 ਰੁਪਏ ਦੀ ਹੈਗੀ, ਠੀਕ ਹੈ ਜੀ।
ਅੱਛਾ,
ਜਿਹੜੀ ਆਹ ਸ਼ੀਸ਼ੀ ਹੈ ਇਹ 600 ਰੁਪਏ ਦੀ ਹੈ ਬਾਈ।
ਠੀਕ ਹੈ ਜੀ।
ਇਹ ਮੇਰੇ ਖਿਆਲ ਦੇ ਵਿੱਚ ਜੇ ਤਰੀਕੇ ਨਾਲ ਲਾਈ ਜਾਵੇ ਨਾ, ਇਹ ਸ਼ੀਸ਼ੀ ਬਾਈ 3 ਮਹੀਨੇ ਨਹੀਂ ਮੁੱਕਦੀ।
ਆਹਾ ਜੀ।
ਹਾਂ ਜੀ, ਆਹਾ ਬਾਈ, ਆਹਾ 300 ਵਾਲੀ ਆ ਸੀ ਬਾਈ।
ਅੱਛਾ, ਇਹਦਾ ਮਤਲਬ ਫਿਰ ਐਂ ਆ ਵੀ ਇੱਥੇ ਜੇ ਲਾ ਕੇ ਆਏ ਮਲ ਕੇ ਆਏ ਕੰਮ ਹਨਾ ਜੀ।
ਹਾਂਜੀ ਬਾਈ, ਮੈਂ ਕਹਿਣਾ ਬਾਈ ਜਿਹੜਾ 70-70 ਹਜ਼ਾਰ ਵਾਲਾ ਸ਼ੌਂਕ ਹੈ ਆਪਾਂ 300 ਚ ਵੀ ਪੂਰਾ ਕਰ ਦਿਆਂਗੇ।
ਅੱਛਾ ਅੱਛਾ, ਗੱਲ ਇਹ ਆ ਵੀ ਲਾ ਤਾਂ ਲਿਆ ਜੀ ਇੱਕ ਵਾਰੀ, ਫਿਰ ਚੱਲੂ ਕਿੰਨੇ ਦਿਨ ਇੱਕ ਵਾਰੀ ਲੱਗਿਆ ਹੋਇਆ?
ਹਾਂ ਹਾਂਜੀ ਬਾਈ, ਇਹ ਤਾਂ ਬਾਈ ਪਤਾ ਗੱਲ ਕੀ ਆ, ਹੁਣ ਕਈ ਨਾ ਕਮੈਂਟਾਂ 'ਚ ਮੇਰੇ ਸੱਜਣ ਹੁੰਦੇ ਨੇ, ਉਹ ਲਿਖੀ ਜਾਣਗੇ ਗੱਪ ਫਲਾਨਾ ਧਿਉਂਕਾ ਇਉਂਕਾ, ਠੀਕ ਹੈ।
ਹੂੰ ਹੂੰ
ਅਸੀਂ ਇਹ ਕਹਿਣੇ ਵੀ 300 ਦੀ ਸ਼ੀਸ਼ੀ ਸਾਥੋਂ ਲੈ ਜਾਓ, ਠੀਕ ਹੈ ਜੀ।
ਹੂੰ
ਜੇ ਤੁਹਾਨੂੰ ਨਾ ਚੰਗੀ ਲੱਗੀ ਤਾਂ ਖੁੱਲੀ ਖਲਾਈ ਵਾਪਸ ਕਰ ਜਿਓ, ਆਪਦੇ ਪੈਸੇ ਲੈ ਜਿਓ।
ਬਿਲਕੁਲ ਜੀ, ਕੋਈ ਨਹੀਂ ਦਿੰਦਾ ਜੀ।
ਇੰਨੀ ਗਾਰੰਟੀ ਕੌਣ ਦੇ ਦੂਗਾ ਬਾਈ? ਦੋ ਦੋ ਤਿੰਨ ਤਿੰਨ ਵਾਰੀ ਤੁਹਾਡੇ ਇੱਥੇ ਲਾ ਦੇਣਾ ਮੈਂ ਆਹ ਨਬਜ ਕੋਲੇ, ਦੋ ਦੋ ਤਿੰਨ ਤਿੰਨ ਵਾਰੀ ਸਾਬਣ ਲਾਈ ਤੋਂ ਵੀ ਖੁਸ਼ਬੂ ਜਾਂਦੀ ਨਹੀਂ ਹੈਗੀ।
ਹੂੰ ਹੂੰ ਅੱਛਾ ਜੀ, ਠੀਕ ਹੈ ਜੀ।
ਹਾਂਜੀ, ਗਾਰੰਟੀ ਹੈ ਆਪਣੀ ਇਹ।
ਹੁਣ ਹਾਂ
ਇਹ ਬਾਈ ਕਾਰਨ ਪਤਾ ਕੀ ਆ, ਇਹ ਨਾ ਜਿਹੜੇ ਬੇਈਮਾਨ ਕਈ ਹੈਗੇ ਨੇ, ਸਾਰੇ ਨਹੀਂ ਹੁੰਦੇ ਇੱਕੋ ਜਿਹੇ, ਕੁਛ ਕੁ ਉਹਨਾਂ ਨੇ ਨਾ ਹਰੇਕ ਕਿੱਤੇ ਬਦਨਾਮ ਕਰਤੇ।
ਜੀ, ਮਤਲਬ ਇੱਕ ਮੱਝ ਲਿਬੜੀ ਨੇ ਸਾਰੇ ਲਵੇੜਤੇ ਹਨਾ ਜੀ।
ਹਾਂ, ਸਾਰੇ ਅਗਲਾ ਲੋਕਾਂ ਦਾ ਵਿਸ਼ਵਾਸ ਉੱਠ ਜਾਂਦਾ ਹੈਗਾ।
ਬਿਲਕੁਲ ਜੀ ਬਿਲਕੁਲ।
ਤੇ ਉਹ ਕਾਰਨ ਇਹ ਹੁੰਦੇ ਨੇ ਦੁਬਈ ਤੋਂ, ਅਰਬ ਕੰਟਰੀਆਂ ਚੋਂ ਊਦ ਇਤਰ ਹੋ ਸਕਦਾ ਉੱਥੋਂ ਮੰਗਾਉਂਦੇ ਵੀ ਹੋਣ, ਜਾਂ ਕਈ ਇੱਥੋਂ ਨੇੜੇ ਤੇੜੇ ਮੰਗਾ ਲੈਂਦੇ ਨੇ।
ਹੂੰ ਜੀ, ਉਹਨਾਂ ਦੇ ਨਾਮ ਦੇ ਭੇਜਦੇ ਹੋਣ ਜਾਂ
ਹਾਂ, ਪਤਾ ਗੱਲ ਕੀ, ਉਹ ਮਿਕਸ ਅਪ ਕਰ ਦਿੰਦੇ ਨੇ ਵਿੱਚ।
ਜੀ
ਅਸੀਂ ਵੀਰੇ ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਹਿੱਕ ਠੋਕ ਕੇ ਕਹਿਣੇ ਹੈਗੇ, ਜਿੱਦਾਂ ਦਾ ਮਾਲ ਸਾਡੇ ਕੋਲੇ ਦੁਬਈ ਤੋਂ ਆਉਂਦਾ ਅਸੀਂ ਸਿੱਧਾ ਲੋਕਾਂ ਤੱਕ ਪਹੁੰਚਾਉਣੇ ਆ
ਜੀ। ਹੂੰ ਅੱਛਾ ਜੀ, ਉਹਦੇ ਵਿੱਚ ਵੀ ਬਚਤ ਦਾ ਕੀ ਲੋੜ ਆ ਬੇਈਮਾਨੀਆਂ ਕਰਨ ਦੀ, ਹਨਾ?
ਬਾਈ। ਪਤਾ ਉਹ ਚ ਬਚਤ ਇਦਾਂ ਹੈਗੀ, ਜੇ ਤੁਸੀਂ ਮਾਰਜਨ ਘੱਟ ਰੱਖੋਗੇ, ਕੁਆਂਟੀਟੀ ਜ਼ਿਆਦਾ ਹੋਊਗੀ।
ਹਾਂ। ਹੂੰ
ਮੰਨ ਲਓ ਮੈਂ ਇੱਕ ਸ਼ੀਸ਼ੀ ਹੈ, ਇਹ ਚੋਂ 500 ਕਮਾ ਲਿਆ, ਠੀਕ ਹੈ।
ਹੂੰ
ਮੰਨ ਲਓ 10 ਸ਼ੀਸ਼ੀਆਂ ਵੇਚਤੀਆਂ, ਮੇਰਾ ਤਾਂ ਇਹ ਨਹੀਂ ਪਤਾ 1000 ਵੱਜੇ।
ਬਿਲਕੁਲ ਜੀ, 5000 ਵੀ ਬਚ ਗਿਆ।
ਘੱਟ ਘੱਟ ਮਾਰਜਨ ਨਾਲ ਵੀ ਮੈਂ 5000 ਵੀ ਕਮਾ ਸਕਦਾ, ਠੀਕ ਹੈ ਨਾ ਬਾਈ?
ਬਿਲਕੁਲ, ਤੇ ਉਹਨਾਂ ਦੀ ਇੱਕੋ ਹੀ ਵਿਕੂਗੀ ਹਨਾ ਜੀ।
ਬਸ ਬਿਲਕੁਲ ਆਹੀ ਗੱਲ ਹੈ ਬਾਈ।
ਕਈ ਵਾਰੀ ਭਵਿੱਖ ਦੇ ਵਿੱਚ ਹੋ ਸਕਦਾ ਵਿਕਣੋਂ ਹੀ ਹਟ ਜਾਣਾ ਹੈ।
ਹਾਂਜੀ, ਬਾਕੀ ਬਾਈ ਗਾਹਕ ਨਾਲ ਸਾਨੂੰ ਸਵਾਦ ਉਦੋਂ ਆਉਂਦਾ ਹੈਗਾ ਜਦੋਂ ਆਪਣੀ ਸ਼ਾਪ ਕੀਤੀ ਨੂੰ ਹਜੇ 2 ਮਹੀਨੇ 22 ਦਿਨ ਹੋਏ ਨੇ ਅੱਜ।
ਹਾਂ, ਅੱਛਾ, 2.75 ਮਹੀਨੇ।
ਹਾਂ, 2 ਮਹੀਨੇ 22 ਦਿਨ ਹੋਏ ਨੇ। ਸਾਡੇ ਕੋਲੇ ਗਾਹਕ ਜਿਹੜੇ ਤੀਜੀ ਤੀਜੀ ਵਾਰ ਰਿਪੀਟ ਆ ਗਏ ਨਾ, ਹੁਣ ਅਸੀਂ ਹਿੱਕ ਠੋਕ ਕੇ ਇਤਰਾਂ ਬਾਰੇ ਊਦਾਂ ਬਾਰੇ ਕਹਿ ਦਿੰਦੇ ਆ ਵੀ ਹਾਂ ਬਾਈ ਆ ਲੈ ਜਾਓ, ਸਾਡੀ ਜ਼ਿੰਮੇਵਾਰੀ ਹੈ।
ਹਾਂ, ਅੱਛਾ, ਪਹਿਲਾਂ ਤੁਹਾਨੂੰ ਨਤੀਜਾ ਰਿਜ਼ਲਟ ਮਿਲ ਗਿਆ, ਹੁਣ ਇਹ ਇੱਕ ਥਾਪੜ ਕੇ ਕਹਿੰਦੇ ਹੋ ਵੀ ਭਾਈ ਲੈ ਜਾਓ, ਸਾਡੀ ਜ਼ਿੰਮੇਵਾਰੀ ਆ।
ਹਾਂ ਹਾਂ
ਅੱਛਾ, ਇੱਕ ਗੱਲ ਹੋਰ ਦੱਸੋ, ਜਿਵੇਂ ਤੁਸੀਂ ਕਿਹਾ ਹੈਗਾ ਵੀ ਡੁਪਲੀਕੇਸੀ, ਤੁਹਾਡੀਆਂ ਬ੍ਰਾਂਚਾਂ ਵਾਲੇ ਤੁਹਾਡੀ ਨਕਲ ਵੀ ਕਰਦੇ ਹੋਣਗੇ ਜੀ, ਕੀ ਨਿਸ਼ਾਨੀ ਆ ਤੁਹਾਡੀ ਬ੍ਰਾਂਚ ਦੀ?
ਬਾਈ ਬਹੁਤ ਕਰਦੇ ਨੇ, ਆਪਣੀ ਬ੍ਰਾਂਚ ਦੀ ਇਹੀ ਨਿਸ਼ਾਨੀ ਹੈ ਬਾਈ, ਸ਼ਾਮਾ ਅਤਰਜ ਧਨੌਲਾ, ਸ਼ਾਮਾ ਅਤਰਜ ਨਾਭਾ, ਸ਼ਾਮਾ ਅਤਰਜ ਮਲੇਰਕੋਟਲਾ।
ਅੱਛਾ।
ਇੱਥੇ ਬਾਈ ਦੀ ਸ਼ਾਮੇ ਦੀ ਫੋਟੋ ਹੋਊਗੀ ਇਤਰ ਊਦ ਪਾਉਂਦੇ ਦੀ, ਲੈਣਾ ਵਾਲੀ ਲਾਲ ਸ਼ਰਟ ਪਾਈ ਹੋਊਗੀ ਬਾਈ ਦੇ।
ਠੀਕ ਹੈ ਜੀ। ਠੀਕ ਆ।
ਤੇ ਇਹੀ ਇਹਦੀ ਨਿਸ਼ਾਨੀ ਹੈਗੀ ਅਸਲੀ ਇਤਰ ਤੇ ਊਦ ਤੇ ਅਸਲੀ ਬ੍ਰਾਂਚ ਦੀ।
ਠੀਕ ਹੈ ਜੀ।
ਹਾਂ, ਤੁਹਾਨੂੰ ਅਸੀਂ ਨਾਰਾਜ਼ ਨਹੀਂ ਹੋਣ ਦਿੰਦੇ, ਇੱਕ ਵਾਰੀ ਸਾਡੇ ਕੋਲੇ ਆ ਜਾਓ, ਤੁਸੀਂ ਵਾਰ-ਵਾਰ ਕਹੋਗੇ, ਠੀਕ ਹੈ, ਲਾਂਭਾ ਨਹੀਂ ਮਿਲੂਗਾ ਕਦੇ ਵੀ।
ਅੱਛਾ ਬਾਈ ਜੀ, ਗੱਲ ਹੁਣ ਸਰੀਰਾਂ ਦੀ ਜਾਂ ਹੋਰਾਂ ਦੀ ਤਾਂ ਹੋ ਗਈ ਹਨਾ, ਹੁਣ ਆਪਾਂ ਘਰਾਂ ਤੋਂ ਤੇ ਕਾਰਾਂ ਚੋਂ ਖੁਸ਼ਬੂ ਵਾਲੀਆਂ ਗੱਲਾਂ ਕਰ ਲਈਏ ਹਨਾ ਜੀ, ਤਾਂ ਜੋ ਜਿੱਥੇ ਵੀ ਸਹੂਲਤ ਜਿਹੜੀ ਵੀ ਤੁਹਾਡੇ ਤੋਂ ਮਿਲਦੀ ਆ ਬੰਦਾ ਪ੍ਰਾਪਤ ਕਰ ਸਕੇ।
ਹਾਂਜੀ ਬਾਈ। ਬਿਲਕੁਲ ਬਿਲਕੁਲ ਬਾਈ।
ਆਹ ਪਈਆਂ ਨੇ ਜੀ, ਆਹ ਤਾਂ ਚੀਜ਼ਾਂ ਨੇ ਜੀ ਕਾਰਾਂ ਦੀਆਂ। ਲੈ ਮੈਂ ਕਹਿਣਾ ਜਿਹੜਾ ਬੰਦਾ ਤੁਹਾਡੀ ਕਾਰ 'ਚ ਬਹਿ ਗਿਆ ਉਹ 5 ਮਿੰਟ ਤਾਂ ਐਂ ਮੰਤਰ ਮੁਗਧ ਹੋਇਆ ਰਹੂਗਾ ਵੀ ਯਾਰ ਪਾਇਆ ਕੀ ਹੋਇਆ, ਲਾਇਆ ਕੀ ਹੋਇਆ ਗੱਡੀ 'ਚ, ਹਨਾ ਬਾਈ?
ਬਾਈ ਸ਼ੀਸ਼ੀਆਂ ਵੀ ਸੋਹਣੀਆਂ ਸੋਹਣੀਆਂ।
ਮੈਂ ਲਾਇਆ ਹੋਇਆ ਮੇਰੀ ਗੱਡੀ 'ਚ।
ਹਾਂ ਬਾਈ, ਦੇਖਿਆ ਹੋਇਆ ਮੈਂ।
ਹਾਂ
ਆਹ ਦੇਖੋ ਬਾਈ, ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਨੇ।
ਬਿਲਕੁਲ ਜੀ।
ਕਾਰ 'ਚ ਕਾਰ ਲਾ ਦਿਓ, ਬੱਚੇ ਸਟਾਰ ਹੋ ਜਾਣਗੇ, ਗੱਲ ਹੀ ਕੋਈ ਨਹੀਂ।
ਹੂੰ ਹੂੰ
ਮੈਂ ਕਿਹਾ ਪੂਰਾ ਐਨ। ਆਹ ਬਾਈ ਹੁੰਦੀਆਂ ਨੇ ਬਖੂਰਦਾਨੀਆਂ, ਇਹਦੇ ਵਿੱਚ ਊਦਵੁੱਡ ਪੈਂਦੀ ਹੈ, ਇਹ ਇਲੈਕਟ੍ਰਿਕ ਹੈ, ਇਹ ਕੋਲੇ ਵਾਲੇ ਨੇ ਹਨਾ ਬਾਈ।
ਜੀ। ਹੂੰ
ਜਿਹੜੇ ਮਰਜ਼ੀ ਲੈ ਜਾਓ, ਕੱਲੇ ਲੌਬੀ 'ਚ ਲਾ ਦਿਓ, ਕਮਰਿਆਂ 'ਚ ਖੁਸ਼ਬੂ ਦੀ ਸਾਡੀ ਗਾਰੰਟੀ ਹੈ।
ਜੀ।
ਲਾਇਓ ਕੱਲੀ ਲੌਬੀ 'ਚ, ਕਮਰੇ 'ਚ ਸਾਡੀ ਗਾਰੰਟੀ ਹੈ।
ਅੱਛਾ ਠੀਕ ਆ।
ਜਿਵੇਂ ਤੁਸੀਂ ਏਸੀ ਦਾ ਦਰਵਾਜ਼ਾ ਬੰਦ ਕਰਕੇ ਰੱਖਦੇ ਹੋ ਨਾ ਵੀ ਕੂਲਿੰਗ ਨਾ ਬਾਹਰ ਲੱਗ ਜੇ, ਤੁਸੀਂ ਇੱਕ ਵਾਰੀ ਇਹ ਲਾ ਕੇ ਦਰਵਾਜ਼ਾ ਬਾਹਰ ਬੰਦ ਕਰ ਦਿਓ, 5-5 ਦਿਨ ਖੁਸ਼ਬੂ ਨਹੀਂ ਜਾਊ, ਸਾਡੀ ਗਾਰੰਟੀ ਹੈ ਜੀ ਇਹ।
ਹਾਂ, 5 ਦਿਨ ਮਜਾਲ ਆ ਵੀ ਖੁਸ਼ਬੂ ਬਾਹਰ ਨੂੰ ਹੋ ਲੇ ਹਨਾ।
ਹਾਂ, ਰੂਮ ਮੇਰਾ ਆਪਦਾ ਆਫਿਸ ਆ ਬਾਈ, ਪੰਜਵੇਂ ਦਿਨ ਜਦੋਂ ਖੋਲਦੇ, ਹੁਣ ਮੈਂ ਇੱਧਰ ਬਿਜੀ ਹੋਣ ਕਰਕੇ ਉਹ ਖੁੱਲਦਾ ਘੱਟ ਹੈਗਾ, ਜਦੋਂ ਹੁਣ ਖੋਲਦੇ ਆ ਤਾਂ ਖੁਸ਼ਬੂ ਆਉਂਦੀ ਹੈ ਪੂਰੀ।
ਅੱਛਾ ਠੀਕ ਆ। ਹਾਂ, ਉਦੋਂ ਵੀ ਲਾਟਾਂ ਹੀ ਆਉਂਦੀਆਂ ਨੇ ਹੈਂ।
ਮੈਂ ਕਿਹਾ ਐਨ ਜਮਾ ਬਾਈ ਪੂਰਾ ਐਨ ਇੱਕ ਨੰਬਰ ਕੰਮ ਹੈ ਮਾਹੌਲ।
ਅੱਛਾ, ਬਾਈ ਨੇ ਆ ਵੀ ਰੱਖੇ ਹੋਏ ਨੇ ਸੰਪਰਕ ਕਰਨ ਵੇਲੇ ਜੇ ਮੱਛਰ ਮੁੱਛਰ ਤੋਂ ਬਚਣਾ ਹੋਇਆ ਫੋਨ।
ਇਹ ਬਾਈ ਤੂੜੀ ਵਾਲਿਆਂ ਦੇ ਬਹੁਤ ਕੰਮ ਆਉਂਦੇ ਨੇ, ਰੀਪਰਾਂ ਵਾਲਿਆਂ ਦੇ, ਕਪੈਨਾਂ ਵਾਲਿਆਂ ਦੇ, ਠੀਕ ਆ, ਪਲੰਬਰ ਵਾਲਿਆਂ ਦੇ ਜਦੋਂ ਉਹ ਝਿਰੀ ਕਰਦੇ ਨੇ, ਬਿਜਲੀ ਵਾਲੇ, ਉਹਨਾਂ ਦੇ ਵੀ ਬਹੁਤ ਕੰਮ ਆਉਂਦੇ ਨੇ ਇਹ।
ਹਾਂ, ਤੁਸੀਂ ਸਾਰਿਆਂ ਦੀ ਐਡ ਕਰਤੀ, ਇੱਕ ਚੀਜ਼ ਮੈਂ ਇਸ ਐਡ ਦੀ ਦੇਖੀ ਨਹੀਂ ਹੈਗੀ, ਉਹ ਮੈਂ ਦੱਸਦਾ।
ਠੀਕ ਆ ਬਾਈ।
ਇਹ ਜਿਹੜੀਆਂ ਭੈਣਾਂ ਨੂੰ ਚੁੰਨੀ ਲਪੇਟਣੀ ਪੈਂਦੀ ਆ, ਲੈ ਮੈਂ ਮਜਾਲ ਆ ਧੁੱਪ ਲੱਗ ਜੇ ਮੂੰਹ ਤੇ ਰੰਗ ਤੇ ਡੱਲ ਸਕਿਨ ਹੋ ਜਾਊ, ਕਹਿੰਦੇ ਹੁੰਦੇ ਨੇ ਜਿਵੇਂ ਹਨਾ, ਤੇ ਜਾਂ ਕੋਈ ਮੱਛਰ ਮੱਖੀ ਪੈ ਜੇ ਮੂੰਹ ਤੇ ਚੁੰਨੀ ਲਪੇਟਣ ਦੀ ਵੀ ਲੋੜ ਨਹੀਂ, ਆਹ ਲਾ ਲਓ, ਨਾਲੇ ਤਾਂ ਸਾਹ ਸੂਹ ਵਧੀਆ ਆਊਗਾ, ਗਰਮੀ ਨਹੀਂ ਆਊ, ਤੇ ਨਾਲੇ ਚੁੰਨੀ ਤੋਂ ਵੱਧ ਇਹ ਕੰਮ ਕਰੂਗਾ।
ਹਾਂ, ਸਹੀ ਗੱਲ ਹੈ ਬਾਈ, ਸਕੂਟਰੀ ਤੇ ਵੀ ਪ੍ਰੋਬਲਮ ਨਹੀਂ ਆਊਗੀ। ਹਾਂ, ਸਕੂਟਰੀ ਤੇ ਵੀ ਪ੍ਰੋਬਲਮ ਨਹੀਂ ਆਊ।
ਸੋ ਇਹਦੇ ਵਾਸਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਇੱਕ ਬਾਈ ਨੇ ਆਹ ਡੱਕਾ ਜਿਹਾ ਕੀ ਰੱਖਿਆ ਹੋਇਆ ਬਾਈ ਲਪੇਟ ਲਪੇਟ ਕੇ?
ਇਹਨੂੰ ਬਾਈ ਮਿਸਵਾਕ ਕਹਿੰਦੇ ਨੇ,
ਅੱਛਾ, ਉਹ ਜਿਹੜੀ ਦਾਤਨ ਹੁੰਦੀ ਆ।
ਦਾਤਣ। ਜਿਵੇਂ ਆਪਾਂ ਪਹਿਲਾਂ ਕਿੱਕਰ ਦੀਆਂ ਦਾਤਣਾਂ ਕਰਦੇ ਹੁੰਦੇ ਸੀ ਨਾ, ਇਹ ਮਿਸਵਾਕ ਹੈਗੀ।
ਹਾਂ। ਹੂੰ
ਮੈਂ ਕਹਿਣਾ ਜਿਵੇਂ ਨਸੂੜਿਆਂ ਦੇ ਵਿੱਚੋਂ ਖੂਨ ਜਿਹਾ ਆਉਂਦਾ ਹੁੰਦਾ ਜਾਂ ਮੂੰਹ ਹੋਰ ਹੀ ਸਵਾਦ ਜਾਂ ਬਕਬਕਾ ਜਿਹਾ ਹੁੰਦਾ ਰਹਿੰਦਾ ਹੈ ਨਾ, ਬੈਬਾਦੀ ਜੀ ਹੈ ਨਾ, ਜਾਂ ਜਿਵੇਂ ਮੇਰੇ ਦੰਦ ਥੋੜੇ ਜਿਹੇ ਘਸ ਗਏ, ਇਹ ਤੱਤਾ ਠੰਡਾ ਜ਼ਿਆਦਾ ਲੱਗਦਾ ਸੀ, ਉਹਨਾਂ ਵਾਸਤੇ ਬਾਈ ਇਹ ਦਾਤਣ ਇੰਨੀ ਕੁ ਚੰਗੀ ਹੈ।
ਹਾਂ ਹਾਂ। ਹੂੰ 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 ਹਾਂ ਹਾਂ। ਠੀਕ ਹੈ।
ਇਹ ਦਾਤਣ ਇਹ ਨਹੀਂ ਵੀ ਜਦੋਂ ਕੇਰਾਂ ਲੈ ਗਏ ਇਹ ਦਾਤਣ, ਇਹ ਇੱਕ ਵਾਰੀ ਚ ਨਹੀਂ, ਇਹ ਘੱਟੋ ਘੱਟ ਡੇਢ ਮਹੀਨਾ ਚੱਲੂਗੀ।
ਹੂੰ ਅੱਛਾ।
ਹਾਂ, ਇੱਕ ਦਾਤਣ।
ਅੱਛਾ ਜੀ।
ਹਾਂਜੀ, ਇਹ ਇੰਨੀ ਕੁ ਰੋਜ਼ ਵਰਤੀ ਜਾਂਦੀ ਹੈ ਬਾਈ।
ਮੰਨ ਲਓ ਵੀ ਟੂਥਪੇਸਟ ਵਾਲਾ ਕੰਮ ਹੋ ਗਿਆ।
ਮਿਸਵਾਕ ਦਾ ਬਾਈ ਪੇਸਟ ਵੀ ਆਉਂਦਾ ਹੈ।
ਹਾਂ, ਇਹ ਵੈਸੇ ਮੈਂ ਜਿੱਥੇ ਤੱਕ ਸੁਣਿਆ, ਬਹੁਤੀ ਜਾਣਕਾਰੀ ਤਾਂ ਨਹੀਂ, ਵੀ ਇਹਦਾ ਵੇਦਾਂ 'ਚ ਵੀ, ਆਯੁਰਵੇਦ ਦੇ ਵਿੱਚ ਵੀ ਇਹਦਾ ਜ਼ਿਕਰ ਹੈਗਾ ਮਿਸਵਾਕ ਦਾ, ਪਰ ਦੇਖੀ ਮੈਂ ਅੱਜ ਆ, ਸੁਣੀ ਬਹੁਤ ਆ।
ਬਾਈ ਮੈਂ ਤੁਹਾਨੂੰ ਇੱਕ ਗੱਲ ਦੀ ਗਾਰੰਟੀ ਦਿੰਦਾ, ਆਪਣੇ ਨੇੜੇ ਤੇੜੇ ਇਹ ਕਿਤੋਂ ਮਿਲਣੀ ਨਹੀਂ ਤੁਹਾਨੂੰ।
ਅੱਛਾ।
ਹਾਂ, ਜਾਂ ਤਾਂ ਮਲੇਰਕੋਟਲੇ ਆਪਣੀ ਸ਼ਾਪ ਤੋਂ ਮਿਲੂਗੀ, ਦੂਜੀ ਤੋਂ, ਜਾਂ ਇੱਥੋਂ ਮਿਲੂਗੀ।
ਹਾਂ, ਅੱਛਾ ਜੀ।
ਆਮ ਇਹ ਕਿਤੇ ਨਹੀਂ ਮਿਲਦੀ, ਨਾ ਕੋਈ ਰੱਖੇ।
ਤੇ ਇਹਦਾ ਮੁੱਲ ਕਿੰਨਾ ਕੁ ਆਖੀਏ ਜੇ ਆਪਾਂ?
ਮੁੱਲ ਬਾਈ ਇਹਦਾ ਬਸ ਕੁਝ ਵੀ ਨਹੀਂ ਹੈਗਾ ਯਾਰ।
ਅੱਛਾ।
ਕੁਝ ਵੀ ਨਹੀਂ ਬਸ।
ਫੇਰ ਵੀ
ਇਹ ਤਾਂ ਜਿਹੜਾ ਇਤਰ ਲੈਣਾ ਆਪਾਂ ਫ੍ਰੀ ਵੀ ਦੇ ਦਿਆਂਗੇ ਨਾਲ, ਕੋਈ ਚੱਕਰ ਨਹੀਂ, ਮਹਾ ਮੁੱਲ ਵਾਲੀ ਕੋਈ ਗੱਲ ਨਹੀਂ ਹੈਗੀ ਯਾਰ।
ਅੱਛਾ ਜੀ। ਕਿੰਨੇ ਕਿੰਨੇ ਦੇ ਇਤਰ ਨਾਲ ਜੀ ਘੱਟੋ ਘੱਟ?
ਕੋਈ ਚੱਕਰ ਨਹੀਂ ਬਾਈ, ਚਾਹੇ ਕੋਈ ਮਿਲਣ ਲਈ ਆਏ ਤਾਂ ਵੀ ਦੇ ਦਿਆਂਗੇ।
ਮਤਲਬ ਸੇਵਾ ਹੀ ਹੈ ਤਾਂ।
ਹਾਂ, ਵੀਡੀਓ ਸ਼ੇਅਰ ਦਿਖਾ ਦੇ ਤੁਹਾਡੀ, ਤਾਂ ਵੀ ਕੋਈ ਚੱਕਰ ਨਹੀਂ ਹੈਗੀ।
ਵੀਡੀਓ ਸ਼ੇਅਰ ਦਿਖਾ ਦਿਓ ਬਸ। ਹਾਂ, ਗੱਲ ਇਹ ਆ ਵੀ ਆਹ ਲੈ ਜਾਓ ਭਾਈ ਵੀਡੀਓ ਸ਼ੇਅਰ ਦਿਖਾ ਕੇ, ਜਿਹਦੇ ਦੰਦ ਦੁਖਦੇ ਨੇ ਜਾਂ ਕੋਈ ਦਿੱਕਤ ਆ, ਇਲਾਜ ਹੀ ਆ ਇੱਕ ਤਰ੍ਹਾਂ ਦਾ। ਸੋ ਵੀਡੀਓ ਸ਼ੇਅਰ ਬਹੁਤ ਕਰ ਦਿਓ ਵੀਰੋ, ਬਹੁਤ ਚੀਜ਼ਾਂ ਨੇ ਜਿਹੜੀਆਂ ਦਿਖਾਉਣ ਵਾਲੀਆਂ ਨੇ।
ਇਹ ਬਾਈ ਆ ਦੇਖੋ ਗਿਫਟ ਆਈਟਮਾਂ, ਕੋਈ ਮੈਰਿਜ ਐਨਵਰਸਰੀ ਹੈ, ਕੋਈ ਬਰਥਡੇ ਪਾਰਟੀ ਹੈ, ਕਿਸੇ ਨੇ ਜਾਣਾ ਹੈ ਨਾ, ਬੱਚੇ ਦੂਜੇ ਬੱਚਿਆਂ ਦੇ ਬਰਥਡੇ ਤੇ ਜਾਂਦੇ ਨੇ, ਤਾਂ ਇਹੋ ਜਿਹੇ ਗਿਫਟ ਦੇਣ ਹਨਾ, ਬੰਦਾ ਯਾਦ ਵੀ ਰੱਖਦਾ, ਬੱਚੇ ਯਾਦ ਰੱਖਦੇ ਨੇ।
ਬਿਲਕੁਲ। ਬਿਲਕੁਲ, ਅਗਲੇ ਦੇ ਵਿੱਚੋਂ ਖੁਸ਼ਬੂ ਆਉਣ ਲਾ ਦੇਣ ਹਨਾ ਗਿਫਟ ਦੇ ਕੇ, ਕਿੰਨੀ ਖੁਸ਼ੀ ਹੋਊ ਬੰਦੇ ਨੂੰ।
ਬਿਲਕੁਲ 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 ਬਾਈ। ਆਹ ਦੇਖੋ ਬਈ, ਇਹ ਛੋਟੀਆਂ ਬਖੂਰਦਾਨੀਆਂ ਆ ਗਈਆਂ, ਬਹੁਤ ਸੋਹਣੀ ਲਾਈਟਿੰਗ ਹੈ ਇਹਦੀ।
ਇਹ ਇਲੈਕਟ੍ਰੋਨਿਕ ਨੇ। ਅੱਛਾ।
ਹਾਂ ਬਈ, ਆਪਣੇ ਕੋਲੇ ਮੈਨੂੰ ਲੱਗਦਾ ਇਤਰ ਊਦ ਅਰਬ ਕੰਟਰੀਆਂ ਦੇ ਜਿਹੜੇ ਹੈਗੇ ਨੇ ਨਾ ਬਾਈ, ਸਿਰਾ ਹੀ ਆ ਜਮਾ ਸਿਰਾ।
ਹਾਂ ਹਾਂ, ਠੀਕ ਹੈ ਜੀ।
ਹਾਂ ਬਾਈ, ਜਮਾ ਐਨ ਇੱਕ ਨੰਬਰ ਹੈ।
ਬਾਈ ਲਖੀਰ ਮਾਰ ਕੇ ਗਾਰੰਟੀ ਦਿੰਦਾ ਹੈਗਾ, ਬਾਕੀ ਆਓ ਤੁਸੀਂ ਆਪ ਚੈੱਕ ਕਰ ਲਿਓ। ਜੇ ਨਾ ਕਹਿਣਾ ਉਹ ਤਾਂ ਕਹਿ ਹੀ ਦਿੱਤਾ ਵੀ ਖੁੱਲੀ ਵੀ ਮੋੜ ਦਿਓ ਸ਼ੀਸ਼ੀ ਜੇ ਨਾ ਤੁਹਾਡੇ ਫਿੱਟ ਆਇਆ।
ਮੋੜ ਦਿਓ ਬਾਈ। ਬਾਕੀ ਤੁਸੀਂ ਸ਼ੀਸ਼ੀਆਂ ਦੇ ਡਿਜ਼ਾਈਨ ਦੇਖੋ ਬਾਈ, ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ ਸ਼ੀਸ਼ੀਆਂ ਦੇ।
ਖੁਸ਼।
ਲੈ ਦੇਖੋ ਬਾਈ।
ਬਿਲਕੁਲ ਜੀ। ਹਾਂ ਜੀ। ਤੇ ਵੀਡੀਓ ਬਾਈ ਸ਼ੇਅਰ ਜ਼ਰੂਰ ਕਰ ਦਿਓ, ਇਹ ਸੁਨੇਹਾ ਲਾ ਦਿਓ ਵੀ ਬਾਈ ਤੁਹਾਡੇ 'ਚ ਖੁਸ਼ਬੂਆਂ ਧਨੌਲੇ ਦੀਪਕ ਢਾਬੇ ਦੇ ਸਾਹਮਣੇ ਆਉਣ ਲਾ ਦੇਣਗੇ ਨਿੰਮੇ ਹੁਣੀ। ਸੋ ਧੰਨਵਾਦ ਬਾਈ ਨਿੰਮੇ ਦਾ।
ਤੇ ਬਾਈ ਆਪਣੀ ਲੋਕੇਸ਼ਨ ਹੈਗੀ ਆ ਦੀਪਕ ਢਾਬੇ ਦੇ ਸਾਹਮਣੇ ਧਨੌਲੇ, ਠੀਕ ਹੈ।
ਹਾਂਜੀ ਜੀ।
ਜੇ ਕੋਈ ਇੱਥੇ ਨਹੀਂ ਆ ਸਕਦਾ ਤਾਂ ਸਾਡਾ ਨੰਬਰ ਹੈ 9023100302, 9200700302।
ਹਾਂ ਜੀ
ਇਹ ਤੇ ਸਾਨੂੰ ਫੋਨ ਕਰ ਦਿਓ, ਇੱਕ ਵਾਰੀ ਹੈਲੋ ਲਿਖ ਦਿਓ, ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਤੇ ਤੁਹਾਡੇ ਘਰ ਤੱਕ ਫ੍ਰੀ ਡਿਲੀਵਰੀ ਕਰਾਂਗੇ ਵੀਰੇ।
ਜੀ। ਹਾਂ, ਠੀਕ ਹੈ, ਠੀਕ ਹੈ ਜੀ।
ਇੰਡੀਆ, ਪੂਰੇ ਇੰਡੀਆ ਦੇ ਵਿੱਚ, ਪੰਜਾਬ 'ਚ ਤਾਂ ਕਰਨੀ ਕਰਨੀ ਹੈ, ਪੂਰੇ ਇੰਡੀਆ 'ਚ ਫ੍ਰੀ ਡਿਲੀਵਰੀ ਕਰਾਂਗੇ।
Pan India free home delivery ਆ। ਫੋਨ ਤੇ ਗੱਲਬਾਤ ਕਰ ਲਓ ਜਿਹੜਿਆਂ ਤੋਂ ਆਇਆ ਨਹੀਂ ਜਾਂਦਾ। ਪਹਿਲਾਂ ਚਾਹੇ ਘੱਟ ਮੰਗਾ ਲਓ ਬਾਈ, ਜਦੋਂ ਤੁਹਾਡਾ ਟੈਸਟ ਹੋ ਗਿਆ, ਪਾਸ ਹੋ ਗਿਆ ਟੈਸਟਿੰਗ, ਫਿਰ ਇਕੱਠਾ ਮੰਗਾ ਲਓ। ਸੋ ਧੰਨਵਾਦ ਬਾਈ ਨਿੰਮੇ, ਬਹੁਤ ਬਹੁਤ ਧੰਨਵਾਦ, ਟਾਈਮ ਦਿੱਤਾ ਕੀਮਤੀ, ਤੇ ਬਹੁਤ ਧੰਨਵਾਦ ਤੁਹਾਡਾ ਜਿਹੜਾ ਪਿਆਰ ਦਿੰਦੇ ਹੋ, ਦਿੰਦੇ ਰਹੋ ਵੀਰੋ।
ਸਤਿ ਸ਼੍ਰੀ ਅਕਾਲ ਬਾਈ। ਓਕੇ ਬਾਈ, ਠੀਕ ਹੈ।
ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।